ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ ਦਾ ਵੀਜ਼ਾ ਆਫਿਸ ਤੋਂ। ਜੁਲਾਈ ਦੇ ਆਖਿਰਲੇ ਦਿਨਾਂ ਦੇ ਵਿੱਚ ਅਸੀਂ ਆ ਗਏ ਹਾਂ, september intake ਬਹੁਤ ਨੇੜੇ ਹੈ। ਹੁਣ ਕੀ ਟ੍ਰੈਂਡ ਹੈ, offer letter ਦੀ ਕੀ ਸਿਚੁਏਸ਼ਨ ਹੈ, ਕਾਸ letter ਦੀ ਕੀ ਸਿਚੁਏਸ਼ਨ ਹੈ, ਪੂਰੀਆਂ ਸਥਿਤੀਆਂ ਤੇ ਕੀ ਹੁਣ ਵੀ ਅਪਲਾਈ ਕਰਕੇ ਵੀਜ਼ਾ ਲਿਆ ਜਾ ਸਕਦਾ ਹੈ, ਇਹਨਾਂ ਸਾਰੀਆਂ ਸਥਿਤੀਆਂ ਤੇ ਸਾਡੇ ਨਾਲ ਕਲੈਰਿਟੀ ਦੇਣਗੇ ਸਨੇਹਾ ਮੈਮ। ਸਨੇਹਾ ਮੈਮ, ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਸਾਡੇ ਨਾਲ ਸ਼ੇਅਰ ਕਰੋ।
ਸੋ september intake ਬਹੁਤ ਨੀਅਰ ਆ ਚੁੱਕਾ ਵਾ, ਜੁਲਾਈ ਦੇ ਮਿਡ ਦੇ ਵਿੱਚ ਹੈਗੀਆਂ। ਸੋ ਇਸ ਟਾਈਮ ਕੀ ਟ੍ਰੈਂਡ ਚੱਲ ਰਿਹਾ offer letter ਨੂੰ ਲੈ ਕੇ, ਕਾਸ letter ਨੂੰ ਲੈ ਕੇ, success rate ਨੂੰ ਲੈ ਕੇ ਔਰ ਯੂਨੀਵਰਸਿਟੀਜ਼ ਦਾ ਕੀ ਕਰੰਟ ਸਿਚੁਏਸ਼ਨਸ ਹੈਗੀ ਹੈ? ਸੋ ਕਾਫੀ ਯੂਨੀਵਰਸਿਟੀਜ਼ ਨੇ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗੀ ਕਿ ਡੈਡਲਾਈਨਸ ਦੇਣੀਆਂ ਸਟਾਰਟ ਕਰਤੀਆਂ offer letter Apply ਕਰਨ ਦੀ। ਸੋ ਬਹੁਤ ਘੱਟ ਤੁਹਾਡੇ ਕੋਲ ਹੋਰ ਦਸ ਪੰਦਰਾਂ ਦਿਨ ਆ ਅਗਰ ਤੁਸੀਂ september intake Apply ਕਰਨਾ ਚਾਹੁੰਦੇ ਹੋ, ਕਿਉਂਕਿ UK ਦੇ ਵਿੱਚ ਐਕਸਟੈਂਸ਼ਨ ਮਿਲ ਜਾਂਦੀ ਆ। ਕਾਸ letter ਦੀ ਗੱਲ ਕਰੀਏ ਤਾਂ ਟੋਟਲੀ, ਕਿਉਂਕਿ ਬਹੁਤ ਕੁਐਸਚਨਿੰਗ ਕਾਸ letter ਨੂੰ ਲੈ ਕੇ ਆ ਰਹੀ ਸੀਗੀ, so it's totally depend upon university. So university ਦਾ ਇਹ ਹਰ ਯੂਨੀਵਰਸਿਟੀ ਦਾ ਨਾ UK ਦੇ ਵਿੱਚ ਕੀ ਆ ਕਿ ਕੰਮ ਕਰਨ ਦਾ ਆਪਣਾ ਤਰੀਕਾ ਹੈ। ਸੋ ਕੁਝ ਯੂਨੀਵਰਸਿਟੀਜ਼ ਬਹੁਤ ਫਾਸਟ ਹੁੰਦੀਆਂ, ਕੁਝ ਯੂਨੀਵਰਸਿਟੀਜ਼ ਦਾ ਹਫਤਾ ਦਸ ਦਿਨ ਲੱਗਦਾ। ਇਹ ਟੋਟਲੀ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ। ਅਸੀਂ ਪਾਰਟਿਕੂਲਰ ਕਾਸ ਦੇ ਬਾਰੇ ਨਹੀਂ ਕਹਿ ਸਕਦੇ ਕਿ ਕਿੰਨੇ ਦਿਨਾਂ ਦੇ ਵਿੱਚ ਆ ਜਾਏਗਾ। Success rate always UK ਦਾ ਗੁੱਡ ਹੀ ਰਿਹਾ ਵਾ, ਕਿਉਂਕਿ ਇੱਥੇ ਦਾ ਥੋੜਾ ਸਿਸਟਮ ਹੀ ਅਲੱਗ ਆ ਕਿ ਸਟੈਪ ਬਾय ਸਟੈਪ ਹੈਗਾ ਕਿ ਤੁਹਾਨੂੰ ਤਾਂ ਹੀ ਅਨਕੰਡੀਸ਼ਨਲ offer letter ਮਿਲਦੀ ਆ ਅਗਰ ਤੁਸੀਂ ਇੰਟਰਵਿਊ ਕਲੀਅਰ ਕਰਦੇ ਹੋ, ਕਾਸ ਤਾਂ ਮਿਲਦੀ ਹੈ ਇੰਟਰਵਿਊ ਕਲੀਅਰ ਕਰਦੇ ਹੋ, and after that embassy file ਜਾਂਦੀ ਹੈ ਔਰ ਐਮਬੈਸੀ ਰੈਂਡਮਲੀ ਕਿਸੇ ਦੀ ਵੀ ਇੰਟਰਵਿਊ ਲੈ ਸਕਦੀ ਹੈ, ਨੜਿੰਨਵੇਂ ਪਰਸੈਂਟ ਇੰਟਰਵਿਊਜ਼ ਨਹੀਂ ਆਉਂਦੀਆਂ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਜਿਨ੍ਹਾਂ ਨੇ ਹਾਲੇ ਤੱਕ UK ਦਾ ਅਪਲਾਈ ਨਹੀਂ ਕੀਤਾ ਤਾਂ ਤੁਸੀਂ ਬਹੁਤ ਪੀਕ ਤੇ ਹੋ, ਕਿਉਂਕਿ January intake 'ਚ ਰੂਲਸ ਬਦਲਣ ਦੀ ਕਾਫੀ ਜ਼ਿਆਦਾ ਸੰਭਾਵਨਾ ਹੈਗੀ ਆ, ਕਿਉਂਕਿ ਇੱਕ ਰੂਲਸ ਜਿਹੜੇ ਆਏ ਹੈਗੇ ਉਹ ਹਾਲੇ ਇੰਪਲੀਮੈਂਟ ਨਹੀਂ ਹੋਏ ਆ, ਪਰ ਪ੍ਰਪੋਜ਼ਲ ਜ਼ਰੂਰ ਆ ਚੁੱਕਾ ਵਾ। ਸੋ ਮੋਰ ਡਿਟੇਲ ਲਈ ਬਨੇ ਰਹੋ। ਔਰ UK the application as usual ਅਗਰ ਤੁਸੀਂ ਸਾਡੇ ਨਾਲ ਲਾਉਂਦੇ ਹੋ ਤਾਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਬਹੁਤ ਹੀ ਮਹੱਤਵਪੂਰਨ ਗੱਲਾਂ ਸਾਂਝੀਆਂ ਕੀਤੀਆਂ ਨੇ। ਸਕਰੀਨ ਦੇ ਉੱਤੇ ਇਸ ਵਕਤ ਨੰਬਰ ਹੈ, ਵੀਡੀਓ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰੋ। ਤੁਸੀਂ ਨੇੜੇ ਦੇ ਆਫਿਸ 'ਚ ਵੀ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਆਫਿਸ ਦੇ ਵਿੱਚ ਕੰਟੈਕਟ ਕਰ ਸਕਦੇ ਹੋ, ਜਾਂ ਤੁਸੀਂ ਟੈਲੀਫੋਨ ਨੰਬਰ ਤੇ ਗੱਲ ਕਰਕੇ ਕਿਸੇ ਵੀ ਨੇੜੇ ਦੇ ਆਫਿਸ 'ਚ ਜਾਓ, ਆਨਲਾਈਨ ਤੁਸੀਂ ਆਪਣੀ ਫਾਈਲ ਲੌਜ ਕਰੋ, ਪਰ ਪੂਰੀ ਕਲੈਰਿਟੀ ਲਓ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।